ਤੇ ਪੈਰਿਸ ਓਲੰਪਿਕ ਭਾਰਤੀ ਹਾਕੀ ਟੀਮ ਦੀ ਸ਼ਾਨਦਾਰ ਜਿੱਤ ਹੋਈ ਹੈ। ਖਿਡਾਰੀ ਗੁਰਜੰਟ ਸਿੰਘ ਦੇ ਘਰ ਖੁਸ਼ੀ ਦਾ ਮਾਹੌਲ ਵੇਖਿਆ ਗਿਆ। ਇੱਕ ਦੂਸਰੇ ਦਾ ਮੂੰਹ ਮਿੱਠਾ ਕਰਕੇ ਜਿਹੜਾ ਹੈ ਜਸ਼ਨ ਮਨਾਇਆ ਗਿਆ ਤੇ ਇੱਕ ਦੂਜੇ ਨੂੰ ਵਧਾਈ ਦਿੱਤੀ ਗਈ ਹੈ। ਗੁਰਜੰਟ ਸਿੰਘ ਦੇ ਪਰਿਵਾਰਕ ਮੈਂਬਰ ਗਿੱਧਾ ਪਾ ਕੇ ਜਸ਼ਨ ਮਨਾ ਰਹੇ ਨੇ। ਗੁਰਜੰਟ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਸਾਡੀ ਹਾਕੀ ਟੀਮ ਤੇ ਮਾਣ ਹੈ। ਤੇ ਆਤਿਸ਼।
ਵਧੀਆ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਆ ਪੂਰੇ ਪਰਿਵਾਰ ਨੂੰ, ਪੂਰੇ ਨਗਰ ਵਾਸੀਆਂ ਨੂੰ। ਬਹੁਤ ਵਧੀਆ ਬੱਚਿਆਂ ਨੇ ਕੀਤਾ ਵਾ। ਚਲੋ,
ਬੱਚੇ ਇੰਨੀ ਦੇਰ ਪੈਰਿਸ 'ਚ ਰਹੇ ਆ ਜੀ, ਹੁਣ ਜਦੋਂ ਵਾਪਸ ਆਉਣਾ ਸਭ ਤੋਂ ਪਹਿਲਾਂ ਉਹਨਾਂ ਨੂੰ ਕੀ ਬਣਾ ਕੇ ਖਵਾਓਗੇ? ਕਿਹੜੀ ਉਹਦੀ ਫੇਵਰੇਟ ਸਬਜ਼ੀ ਹੈ?
ਫੇਵਰੇਟ ਸਬਜ਼ੀ ਜਿਹੜੀ ਕਰੇਲੇ, ਭਿੰਡੀ, ਬਸ ਇਹੋ ਹੀ ਆ। ਹਾਂ,
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ?
ਸਵਾਗਤ ਬਹੁਤ ਵਧੀਆ ਕਰਾਂਗੇ, ਜਿਸ ਤਰ੍ਹਾਂ ਅੱਗੇ ਕਰੀਦਾ ਉਸੇ ਤਰ੍ਹਾਂ ਹੀ ਉਸ ਤੋਂ ਵੀ ਵਧੀਆ ਕਰਾਂਗੇ।
ਵੇਖੋ ਜੀ, ਬੜੀ ਮਨ ਨੂੰ ਖੁਸ਼ੀ ਹੋਈ ਹੈਗੀ ਵੀ ਜੋ ਅਸੀਂ ਉਮੀਦ ਰੱਖੀ ਸੀ ਪਰਮਾਤਮਾ ਸਾਨੂੰ ਚਲੋ ਸਿਲਵਰ ਮੈਡਲ ਜਾਂ ਗੋਲਡ ਮੈਡਲ ਦੇ ਸਾਡਾ ਸੁਪਨਾ ਸੀਗਾ ਸਾਡਾ, ਚਲੋ ਉਹ ਤੇ ਨਹੀਂ ਪੂਰਾ ਹੋ ਸਕਿਆ, ਪਰ ਆਹ ਸਾਡੇ ਵਾਸਤੇ ਗੋਲਡ ਮੈਡਲ ਹੀ ਹੈਗਾ। ਪਰਮਾਤਮਾ ਨੇ ਸਾਡੇ ਝੋਲੀ ਜਿਹੜੀ ਹੈ ਖਾਲੀ ਨਹੀਂ ਘੱਲੀ, ਬੱਚਿਆਂ ਦੀ ਭਰ ਕੇ ਘੱਲੀ ਹੈਗੀ। ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਬੱਚਿਆਂ ਨੂੰ ਬੜਾ ਹਾਰਡ ਵਰਕ ਸੀਗਾ, ਮੁਕਾਬਲਾ ਬੜਾ ਟਫ ਸੀਗਾ ਤੇ ਚਲੋ ਬੱਚਿਆਂ ਨੇ ਮੈਚ ਜਿੱਤਿਆ। ਉਹਨਾਂ ਦੇ ਉਹਨਾਂ ਦੀਆਂ ਵੀ ਜਿਹੜੀਆਂ ਮਨ ਦੀਆਂ ਖੁਸ਼ੀਆਂ ਹੁਣ ਸੰਭਾਲੀਆਂ ਨਹੀਂ ਜਾ ਰਹੀਆਂ ਹੋਣੀਆਂ। ਉਹ ਵੀ ਗਰਾਊਂਡ 'ਚ ਹੀ ਭੰਗੜੇ ਪਾਉਣ ਡਏ ਆ, ਕੋਚ ਭੰਗੜੇ ਪਾਉਣ ਡਏ ਆ, ਸਾਡੇ ਰਿਸ਼ਤੇਦਾਰ ਭੈਣ ਭਰਾ ਸਾਰੇ ਭੰਗੜੇ ਪਾਉਣ ਡਏ ਹੈਗੇ। ਬੜੀ ਖੁਸ਼ੀ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ ਵਾਪਸ ਆਉਣਾ?
ਵੇਖੋ, ਸਵਾਗਤ ਅਸੀਂ ਪੂਰਾ ਕਰਾਂਗੇ ਜੀ। ਪੂਰੇ ਭਾਰਤ ਨੇ ਸਵਾਗਤ ਕਰਨਾ, ਅਸੀਂ ਇਕੱਲਿਆਂ ਨਹੀਂ ਕਰਨਾ, ਪੂਰੇ ਇੰਡੀਆ ਨੇ ਸਵਾਗਤ ਕਰਨਾ ਹੈਗਾ। ਇਹ ਫਿਰ ਉਹਨਾਂ ਦਾ ਦਿੱਲੀ ਵੀ ਸਵਾਗਤ ਹੋਊਗਾ, ਏਅਰਪੋਰਟ ਤੇ ਹੋਊਗਾ, ਤੇ ਇੱਥੇ ਘਰੇ ਆ ਕੇ ਪੂਰਾ ਕਰਾਂਗੇ। ਭੈਣ ਭਰਾ ਪੂਰੇ ਰਿਸ਼ਤੇਦਾਰ ਸਾਰੇ ਘਰ ਆਉਣਗੇ, ਸਾਰਾ ਪੂਰਾ ਸਵਾਗਤ ਕਰਾਂਗੇ।
ਖੁਸ਼ੀ ਸਾਂਭੀ ਨਹੀਂ ਜਾ ਰਹੀ, ਇੰਨੀ ਖੁਸ਼ੀ ਅੱਜ। ਜੱਜ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰਾਂਗੇ, ਜਿੰਨਾ ਵੀ ਹੋਵੇ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ?
ਸਾਡੀ ਤਾਂ ਉਮਰ ਦੋ ਚਾਰ ਸਾਲ ਵੱਧ ਗਈ ਹੋਰ, ਅਸੀਂ ਤਾਂ ਦੇਖਾਂਗੇ ਤੇ ਇੱਕ ਹੋਰ।